ਦੁਆਬਾ ਨਹੀਂ ਅੰਬੀਆਂ ਨੂੰ ਤਰਸੇਗੀ। ਆਓ ਅਗਲੀ Kabaddi Ambe ਦੀ ਪੈਂਦੀ ਹੋਈ, ਜਾਣਾ ਪੈਣਾ ਫਿਰ ਸਾਨੂੰ ਮਾਲਵੇ ਦੇ ਵੱਲ ਕਿ ਦੁਆਬੇ ਵਿੱਚ ਫੁੱਲ ਨਹੀਂ ਕਪਾਈ ਦਾ। ਸਰਤਾਜ ਵੀ ਗੱਲਾਂ ਕਰਦਾ, ਬੁਲਾਰੇ ਆਪੋ ਆਪਣੇ ਅੰਦਾਜ਼ ਦੇ ਵਿੱਚ ਗੱਲ ਕਰਦੇ ਨੇ। ਰਾਜਪੂਤ ਤੇ ਅੰਬਾ, ਰਾਜਪੂਤ ਤੇ ਅੰਬਾ, ਹੁੰਦੀ ਹੋਈ ਬੱਲੇ ਬੱਲੇ, ਫਿਰ Kabaddi Kabaddi ਹੋਈ ਪਈ ਆ। ਨੜੀ ਸੈ ਵਾਲਾ ਕੇ ਮਾਰਦਾ Kabaddi Kabaddi.
ਏ ਏ ਏ ਏ ਏ ਏ ਅੰਬਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਹਾਂ, ਸੌ ਡਾਲਰ Ambe ਦੇ ਵਾਸਤੇ ਰਾਜਾ ਮਹਾਰਾਜ ਜੀ।
ਅਗਲੀ ਰੇਡ ਪਾਉਣ ਲਈ ਸੁਰ ਸਿੰਘ ਦੀ ਧਰਤੀ ਦਾ ਅੰਬਾ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਗੱਜ ਚੌੜੀ ਛਾਤੀ ਹੈ, ਖਿਲਾੜੀ ਦੇ ਬੇਲਣਿਆਂ ਵਰਗੇ ਪੱਟ ਹੈ ਕਿ ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਆਹ ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ ਕਿ ਬੋਲਾ ਤੋਖੀ ਦੇਵ ਵੱਟਾ ਵੀ ਪੂਰੀ ਹਿੰਡਦਾ ਸੀ। ਇਹ ਹੈ ਰਵੀ ਸਾਹੋਕੇ ਵਾਲਾ। ਆਹ ਦੁਨੀਆ ਦੇ ਦੋ ਟੌਪਰ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਸਿਰੇ ਦੀ। ਉਧਰ ਦਿਓਲ ਗਰੁੱਪ ਆਫ ਕੰਪਨੀ ਨੇ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਚੋਬਰਾਂ ਦਾ ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਵੱਜਦੇ। ਆ ਬੱਲੇ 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 Kabaddi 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 Kabaddi.
ਸੱਤੂ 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 ਖਡੂਰ ਸਾਹਿਬ ਵਾਲੀ।
ਪੰਜ ਸੌ ਡਾਲਰ ਏਸ਼ੀਅਨ ਫੂਡ ਸੈਂਟਰ ਤੇ ਟੋਰਾਂਟੋ ਟਰੱਕ ਟਾਇਰ ਸੈਂਟਰ ਵੱਲੋਂ ਪੰਜ ਸੌ ਡਾਲਰ ਦਿੱਤਾ ਜਾ ਰਿਹਾ ਹੈ। ਟਰੱਕ ਟਾਇਰ ਸੈਂਟਰ ਵੱਲੋਂ ਪੰਜ ਸੌ ਡਾਲਰ ਦਿੱਤਾ ਜਾ ਰਿਹਾ ਹੈ ਤੇ ਕੀਪੇ ਟਾਂਡੇ ਦੇ ਵੱਲੋਂ ਵੀ ਇਸ ਜੱਫੇ ਤੋਂ ਖੁਸ਼ ਹੋ ਕੇ ਸੌ ਡਾਲਰ ਦਿੱਤਾ ਜਾ ਰਿਹਾ ਹੈ। ਗਿਆ ਗੱਡਮਾ ਧੰਨਵਾਦ ਹੈ। ਉਧਰ ਦੇਵ ਮੰਗਰ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਹੈ, ਸਮਰਾਲੇ ਦੇ ਲਾਗੇ ਘਰਖਣਾ ਪਿੰਡ ਹੈ ਜਿੱਥੋਂ ਦਾ ਜੱਸਾ ਟਨ ਟਰੱਕ ਟ੍ਰੇਲਰ ਰਿਪੇਅਰ, ਉਹਨਾਂ ਦੇ ਵੱਲੋਂ ਸੌ ਸੌ ਡਾਲਰ ਹਰ ਇੱਕ ਜੱਫੇ ਤੇ ਦਿੱਤਾ ਜਾ ਰਿਹਾ ਹੈ।
ਉਧਰ ਦਿਓਲ ਗਰੁੱਪ ਵਾਲੇ ਵੀ ਕਹਿੰਦੇ ਮਾਇਆ ਦੀ ਐਨ ਝੜੀ ਲਾਈ ਜਾਂਦੇ ਆ। ਲੈ ਵੀ ਸ਼ਿਕੰਜਾ ਤੇਰਾ ਇੱਕੋ ਜੱਫਾ ਜਿਹੜਾ ਤਿੰਨ ਸੌ ਦਾ ਹੋਵੇਗਾ। ਘਾਂਗੇ ਵਾਲਾ, ਘਾਂਗੇ ਵਾਲਾ, ਬਾਬੇ ਚੰਨਣ ਸਿੰਘ ਦਾ ਪੋਤਾ ਸਿਰਾ ਲਾ ਗਿਆ। ਜ਼ੋਰ ਕਹਿੰਦੇ ਖਜੂਰਲੇ ਵਾਲੇ ਬੰਤ ਨਿੱਜਰ ਦਾ, ਕਰਮਜੀਤ ਸੋਨੜ ਦਾ ਵੀ ਲੱਗਿਆ ਹੋਇਆ। ਉਧਰ ਹੱਸ ਵਾਲਾ ਕਾਲਾ ਕਹਿੰਦਾ ਓਏ Ambe ਨੂੰ ਇੱਕੋ ਪਾ ਦਿਓ, ਬਣ ਜਾਣੀ ਆ ਗੱਲ। ਅੰਬਾ ਇਸ ਵੇਲੇ ਇਹ ਮਾਝੇ ਦਾ ਮਝੈਲ ਆ, ਇਹ ਮਾਝੇ ਦਾ ਮਝੈਲ ਆ। ਜਿਹੜੇ ਜਿਹੜੇ Ambe ਨੂੰ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ। Ambe ਦੀ, ਸੌਰੀ Ambe ਦੀ ਆਹ Kabaddi ਦੋ ਸੌ।
ਲੈ ਵੀ ਪਿਰਤਿਆ
ਲੈ ਵੀ ਸੀਤਾ ਬੱਲ ਜੱਗੀ ਬੱਲ ਭਿੰਦਿਆ, ਮਾਇਆ ਸਾਂਭਲੀ ਬਿੰਦਾ ਭਰੋਲੀ, ਪਰ ਕੌਣ?
ਟੱਕਰ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਅੰਬਾ, ਅੰਬਾ।
ਆਹ ਟੱਕਰ ਦੇਖਣ ਵਾਲੀ ਹੈ। ਇਹੋ ਜੀ ਟੱਕਰ ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ। ਆਹ ਤਾੜੀਆਂ ਵੱਜਣਗੀਆਂ, ਕਾਲੇ ਦਾ ਭੰਗੜਾ ਪਿਆ ਤੇ ਜੱਜਮੈਂਟ ਕੀ ਹੈ, ਜੱਜਮੈਂਟ ਕੀ ਹੈ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਂਹੀਓ ਤੇ ਕਿਸੇ ਗੱਲ ਦੀ ਚਿੰਤਾ ਨਹੀਂ, ਸੋਚ ਇਸ ਗੱਲ ਨਾਲੋਂ ਵੱਡੀ ਹੈ।